ਸਤਿ ਸ੍ਰੀ ਅਕਾਲ ਦੋਸਤੋ, ਦਾਸ Kulwant ਸਿੰਘ ਸੈਦੋਕੇ। ਬੜੀ ਰੌਚਕ ਤੇ ਪੁਰਾਣੇ ਵੇਲਿਆਂ ਨੂੰ ਯਾਦ ਕਰਵਾਉਂਦੀ ਕਹਾਣੀ ਉਹ ਵੀ ਦਿਨ, ਜਿਸ ਦੇ ਲੇਖਕ ਨੇ ਅਮਰੀਕ ਸੈਦੋਕੇ। ਵਿਹੜੇ ਵਿੱਚ ਲੱਗੇ ਨਿੰਮ ਦੇ ਰੁੱਖ ਥੱਲੇ ਬੈਠਾ ਬੰਤਾ ਸਿੰਘ ਦਾ ਪਰਿਵਾਰ ਦੁਪਹਿਰ ਦੀ ਚਾਹ ਪੀਣ ਲੱਗਿਆ ਤਾਂ ਬੇਬੇ ਨੰਦਕੁਰ ਨੂੰ ਖੰਘ ਛਿੜ ਪਈ। ਉਸ ਨੇ ਚਾਹ ਵਾਲੀ ਬਾਟੀ ਮੰਜੇ ਤੇ ਹੀ ਰੱਖ ਦਿੱਤੀ ਤੇ ਆਪ ਲੰਬੇ ਕਦਮ ਪੁੱਟਦੀ ਪੰਜ ਸੱਤ ਕਰਮਾਂ ਕੱਚੇ ਥਾਂ ਵੱਲ ਲੰਘ ਗਈ। ਬਾਕੀ ਮੈਂਬਰ ਚਾਹ ਦੀਆਂ ਚੁਸਕੀਆਂ ਲੈਣ ਲੱਗੇ। ਜਦ ਨੂੰ ਬੇਬੇ ਗਲਾ ਸਾਫ਼ ਕਰਕੇ ਪਰਿਵਾਰ ਵੱਲ ਵਾਪਸ ਆ ਕੇ ਮੰਜੇ ਤੇ ਬੈਠ ਗਈ, ਉਦੋਂ ਤੱਕ ਲਗਭਗ ਸਾਰੇ ਹੀ ਚਾਹ ਪੀ ਚੁੱਕੇ ਸਨ। ਬੇਬੇ ਨੇ ਚਾਹ ਵਾਲੀ ਬਾਟੀ ਨੂੰ ਹੱਥ ਪਾਇਆ ਹੀ ਸੀ ਤਾਂ ਉਸ ਦੀ ਪੋਤ ਨੂੰਹ ਬਲਜੀਤ ਕੌਰ ਨੇ ਕਿਹਾ, ਬੇਬੇ ਜੀ, ਚਾਹ ਠੰਡੀ ਹੋ ਗਈ ਹੋਣੀ ਹੈ, ਲਿਆਓ ਮੈਂ ਗਰਮ ਕਰ ਲਿਆਵਾਂ। ਉਹ ਚਾਹ ਚੁੱਕ ਕੇ ਰਸੋਈ ਵੱਲ ਲੈ ਗਈ ਤੇ ਗੈਸ ਤੇ ਗਰਮ ਕਰ ਲਿਆਈ। ਨੰਦਕੁਰ ਨੇ ਬਾਟੀ ਫੜਦਿਆਂ ਉਸ ਨੂੰ ਸੌ ਸੌ ਅਸੀਸਾਂ ਦਿੰਦਿਆਂ ਕਿਹਾ, ਧੀਏ, ਤੂੰ ਤਾਂ ਅੱਖ ਦੇ ਫੋਰ ਨਾਲ ਹੀ ਵਾਪਸ ਆ ਗਈ। ਹੁਣ ਤਾਂ ਧੀਏ ਨਵੇਂ ਯੁੱਗ ਦੀਆਂ ਨਵੀਆਂ ਗੱਲਾਂ, ਨਵੀਆਂ ਗੁੱਡੀਆਂ, ਨਵੇਂ ਪਟੋਲੇ ਨੇ। ਪੈਸੇ ਵਾਲਿਆਂ ਨੇ ਘਰ ਲਈ ਸੁੱਖ ਸਹੂਲਤਾਂ ਖਰੀਦ ਲਈਆਂ ਨੇ। ਆਵਾਜਾਈ ਦੇ ਨਵੇਂ ਨਵੇਂ ਸਾਧਨ ਆ ਗਏ ਨੇ। ਸਾਡੇ ਵੇਲੇ ਤਾਂ ਅਸੀਂ ਜਿੱਧਰ ਜਾਣਾ ਤੁਰ ਕੇ ਹੀ ਜਾਂਦੇ ਹੁੰਦੇ ਸੀ। ਸਰਦੇ ਪੁੱਜਦੇ ਵਿਰਲੇ ਵਿਰਲੇ ਘਰਾਂ ਕੋਲ ਘੋੜੇ, ਘੋੜੀਆਂ, ਊਠ ਜਾਂ ਵਿਰਲੇ ਵਾਂਝੇ ਕੋਲ ਸਾਈਕਲ ਹੁੰਦਾ ਸੀ। ਕਦੇ ਉਹ ਵੀ ਚੰਦਰਾ ਸਮਾਂ ਸੀ, ਕਿਸੇ ਕਿਸੇ ਦੀ ਜੇਬ ਵਿੱਚ 1-2 ਰੁਪਈਏ ਹੀ ਹੁੰਦੇ ਸਨ। ਜਿਸ ਸਿੱਕੇ ਨੂੰ ਤੁਸੀਂ ਅੱਜ 25 ਪੈਸੇ ਕਹਿੰਦੇ ਹੋ, ਅਸੀਂ ਉਸ ਨੂੰ ਚਵਾਨੀ ਕਹਿੰਦੇ ਹੁੰਦੇ ਸੀ, ਜੋ ਸਰਕਾਰ ਨੇ ਅੱਜ ਬੰਦ ਕਰ ਦਿੱਤੀ ਹੈ ਕਿ ਇਸ ਦਾ ਹੁਣ ਕੁਝ ਨਹੀਂ ਆਉਂਦਾ। ਸਾਡੇ ਵੇਲੇ ਤਾਂ ਇਹ ਵੀ ਕਿਸੇ ਕਿਸੇ ਕੋਲ ਹੁੰਦੀ ਸੀ। ਇੱਕ ਡੱਬਰ ਪੈਸਾ ਹੁੰਦਾ ਸੀ, ਉਹ 1 ਰੁਪਏ ਵਿੱਚ 64 ਪੈਸੇ ਹੁੰਦੇ ਸਨ। ਜੇ ਕਿਸੇ ਜਵਾਕ ਕੋਲ ਉਹ ਹੁੰਦਾ ਸੀ ਤਾਂ ਉਸ ਦੇ ਪਿੱਛੇ ਮੁਹੱਲੇ ਦੇ ਸਾਰੇ ਜਵਾਕ ਘੁੰਮਦੇ ਰਹਿੰਦੇ ਸਨ ਕਿ ਇਸ ਕੋਲ ਡੱਬਰ ਪੈਸਾ ਹੈ, ਤੇ ਉਹ ਵੀ ਉਸ ਨੂੰ ਖੀਸੇ ਵਿੱਚ ਪਾ ਕੇ ਖੀਸਾ ਨੀਕਰ ਦੇ ਥੱਲੇ ਹੇਠ ਦੀ ਲੰਘਾ ਕੇ ਨਾਲਾ ਘੁੱਟ ਕੇ ਬੰਨ੍ਹ ਲੈਂਦਾ ਸੀ ਕਿ ਕਿਤੇ ਡਿੱਗ ਨਾ ਪਵੇ। ਗਰੀਬ ਲੋਕ ਘਾਹ ਫੂਸ ਨਾਲ ਚੁੱਲ੍ਹੇ ਤਪਾ ਕੇ ਰੋਟੀ ਬਣਾਉਂਦੇ ਸਨ।
ਚਾਹ ਨੂੰ ਤਾਂ ਕੋਈ ਜਾਣਦਾ ਤੱਕ ਨਹੀਂ ਸੀ। ਇੱਕ ਵਾਰ ਕੀ ਹੋਇਆ, ਇਸ ਤੋਂ ਅੱਗੇ ਕੁਝ ਬੋਲਦਿਆਂ ਬੇਬੇ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਤੇ ਉਹ ਚੁੱਪ ਹੋ ਗਈ। ਬੇਬੇ, ਚੁੱਪ ਕਿਉਂ ਕਰ ਗਈ? ਸਾਨੂੰ ਵੀ ਤੇ ਪਤਾ ਲੱਗੇ ਕਿ ਪਿਛਲੇ ਵੇਲੇ ਕਿਹੋ ਜਿਹੇ ਹੁੰਦੇ ਸਨ, ਉਸਦੇ ਪੁੱਤਰ ਨਾਜਰ ਨੇ ਕਿਹਾ। ਕੀ ਦੱਸਾਂ ਪੁੱਤਰਾ, ਦੁੱਖਾਂ ਭਰੀ ਜ਼ਿੰਦਗੀ ਦੀਆਂ ਗੱਲਾਂ। ਇਹ ਗੱਲ ਮੈਂ ਅੱਜ ਤੱਕ ਕਿਸੇ ਨਾਲ ਵੀ ਸਾਂਝੀ ਨਹੀਂ ਕੀਤੀ। ਮੈਨੂੰ ਅਤੇ ਤੇਰੇ ਬਾਪੂ ਨੂੰ ਹੀ ਪਤਾ ਬਸ। ਸਾਨੂੰ ਵੀ ਤਾਂ ਪਤਾ ਲੱਗੇ ਬੇਬੇ ਜੀ, ਉਸ ਦੀ ਨੂੰਹ ਪ੍ਰੀਤੋ ਨੇ ਬੜੇ ਅਦਬ ਨਾਲ ਪੁੱਛਿਆ। ਧੀਏ, ਬਹੁਤ ਪੁਰਾਣੇ ਭਾਵ ਸਾਡੇ ਵੇਲਿਆਂ ਦੀ ਗੱਲ ਹੈ। ਮੈਂ ਸਵੇਰੇ ਚੁੱਲ੍ਹੇ ਤੇ ਚਾਹ ਧਰਨ ਲੱਗੀ ਤਾਂ ਸੁੱਕਾ ਬਾਲਣ ਥੋੜ੍ਹਾ ਜਿਹਾ ਪਿਆ ਸੀ, ਪਰ ਚੁੱਲ੍ਹੇ ਵਿੱਚ ਡਾਹਿਆ ਤਾਂ ਉਹ ਛੇਤੀ ਮੱਚਣ ਲੱਗਿਆ। ਚਾਹ ਦਾ ਪਾਣੀ ਗਰਮ ਵੀ ਨਾ ਹੋਇਆ ਤੇ ਤੇਰੇ ਪੜਦਾਦਾ ਜੀ ਨੇ ਚਾਹ ਬਣ ਗਈ ਕਿ ਨਹੀਂ ਬਾਰੇ ਪੁੱਛਿਆ। ਮੈਂ ਕਿਹਾ, ਨਾਜਰ ਦੇ ਬਾਪੂ, ਇਸ ਤਰ੍ਹਾਂ ਕਰਦੇ ਹਾਂ, ਹੋਰ ਤਾਂ ਕੋਈ ਹੀਲਾ ਨਹੀਂ, ਆਪਾਂ ਚਾਹ ਥੱਲੇ ਬੌਕਰ ਲਾ ਦਿੰਦੇ ਹਾਂ। ਉਸਨੇ ਮੱਥੇ ਉੱਤੇ ਤਿਉੜੀ ਪਾਉਂਦਿਆਂ ਕਿਹਾ, ਕਮਲੀਏ, ਵਿਹੜਾ ਕਾਹਦੇ ਨਾਲ ਸੁੰਭਰੇਂਗੀ? ਮੈਂ ਕਿਹਾ, ਬਾਲਣ ਚੁਗਣ ਗਈ ਤਾਂ ਕਾਹ ਦੇ ਰੁੱਗ ਦੀ ਬੌਕਰ ਬਣਾ ਲਵਾਂਗੇ, ਕੇਰਾਂ ਪੇਟ ਨੂੰ ਝੁਲਕਾ ਦੇ ਲਈਏ। ਆਖ ਮੈਂ ਜੱਕੋ ਤੱਕੀ ਨਾਲ ਅੱਗ ਬੁਝਣ ਤੋਂ ਪਹਿਲਾਂ ਹੀ ਬੌਕਰ ਚੁੱਲ੍ਹੇ ਵਿੱਚ ਡਾਹ ਦਿੱਤੀ। ਇਹ ਕਹਿੰਦੀ ਬੇਬੇ ਦਾ ਗੱਚ ਭਰ ਆਇਆ। ਅੱਖਾਂ ਦੇ ਕੋਇਆਂ ਦੇ ਵਿੱਚ ਪਾਣੀ ਛਲਕ ਪਿਆ। ਪ੍ਰੀਤੋ ਨੇ ਧੀਮੀ ਆਵਾਜ਼ ਵਿੱਚ ਕਿਹਾ, ਬੇਬੇ ਜੀ, ਚਾਹ ਤਾਂ ਬਣ ਗਈ ਹੋਣੀ ਹੈ ਜਾਂ? ਨੰਦਕੁਰ ਨੇ ਭਰੇ ਮਨ ਨਾਲ ਕਿਹਾ, ਹਾਂ ਹਾਂ ਧੀਏ, ਉਧਰ ਪਤੀਲੀ ਵਿੱਚ ਚਾਹ ਨੂੰ ਉਬਾਲਾ ਆ ਗਿਆ ਤੇ ਚੁੱਲ੍ਹੇ ਵਿੱਚ ਅੱਗ ਦੀ ਲਾਟ ਮੱਧਮ ਪੈ ਗਈ। ਇਹ ਆਖਦਿਆਂ ਬੇਬੇ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਕੁਝ ਸਮੇਂ ਬਾਅਦ ਬੇਬੇ ਨੇ ਚੁੰਨੀ ਦੇ ਲੜ ਨਾਲ ਅੱਖਾਂ ਸਾਫ਼ ਕੀਤੀਆਂ। ਲੰਮਾ ਸਾਰਾ ਹੌਂਕਾ ਲੈਂਦਿਆਂ ਦੋਵੇਂ ਹੱਥਾਂ ਨਾਲ ਮੱਥਾ ਫੜ ਕੇ ਫਰਕਦੇ ਬੁੱਲ੍ਹਾਂ ਚੋਂ ਇੰਨਾ ਹੀ ਕਿਹਾ, ਓਹੋ ਰੱਬਾ, ਉਹ ਵੀ ਦਿਨ ਸਨ। ਬੇਬੇ ਨੇ ਚਾਹ ਸਮੇਤ ਬਾਟੀ ਮੰਜੇ ਤੋਂ ਥੱਲੇ ਰੱਖ ਦਿੱਤੀ, ਕਿਉਂਕਿ ਚਾਹ ਦੁਬਾਰਾ ਠੰਡੀ ਹੋ ਚੁੱਕੀ ਸੀ। ਸੋ ਇਹ ਸੀ ਬੜੀ ਭਾਵੁਕ ਕਹਾਣੀ ਜਿਹੜੀ ਪੁਰਾਣੇ ਸਮੇਂ ਨੂੰ ਯਾਦ ਕਰਾਉਂਦੀ ਸੀ ਦੋਸਤੋ। ਕਹਾਣੀਕਾਰ Amrik Singh Saidoke, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ। ਆਵਾਜ਼ Kulwant Saidoke, ਪਟਿਆਲਾ। ਸੋ ਬਹੁਤ ਬਹੁਤ।